ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਆਪਾਂ ਗੱਲ ਕਰਾਂਗੇ ਬਿਮਲ ਕੌਰ ਖਾਲਸਾ, ਜਿਹੜੀ ਭਾਈ ਸਰਬਜੀਤ ਸਿੰਘ ਮੈਂਬਰ ਆਫ ਪਾਰਲੀਮੈਂਟ ਜਿਹੜੇ ਬਣੇ ਨੇ, ਉਹਨਾਂ ਦੀ ਮਾਂ ਬਾਰੇ। ਉਹਨਾਂ ਦੀ ਮਾਂ ਦੀ ਪੂਰੀ ਕਹਾਣੀ ਅੱਜ ਤੁਹਾਨੂੰ ਮੈਂ ਸੁਣਾਵਾਂਗਾ ਦੋਸਤੋ। ਉਹਨਾਂ ਦਾ ਬਿਮਲ ਦੇਵੀ ਤੋਂ ਸ਼ੁਰੂ ਹੁੰਦਾ ਸਫ਼ਰ, ਬਿਮਲ ਕੌਰ ਖਾਲਸਾ ਨੂੰ ਕਿਸ ਤਰ੍ਹਾਂ ਸੁਮੇਧ ਸਿੰਘ ਸੈਣੀ ਵਰਗੇ ਜ਼ਾਲਮ ਐਸਐਸਪੀ ਦੇ ਬਾਅਦ ਦੇ ਵਿੱਚ ਬਣੇ ਡੀਜੀਪੀ ਵੱਲੋਂ ਕਿਸ ਤਰ੍ਹਾਂ ਉਹਨਾਂ ਦਾ ਭੇਦ ਭਰੇ ਹਾਲਾਤ ਦੇ ਵਿੱਚ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ। ਦੋਸਤੋ, ਪੂਰੀ ਇਨਸਾਈਡ ਸਟੋਰੀ ਮੈਂ ਤੁਹਾਨੂੰ ਸੁਣਾਵਾਂਗਾ, ਕਿਰਪਾ ਕਰਕੇ ਲਾਸਟ ਸਮੇਂ ਤੱਕ ਬਣੇ ਰਹੋ, ਕਿਉਂਕਿ ਬੀਬੀ ਬਿਮਲ ਕੌਰ ਖਾਲਸਾ ਦਾ ਆਪਣਾ ਜੀਵਨ ਵੀ ਬਹੁਤ ਸੰਘਰਸ਼ਮਈ ਰਿਹਾ ਤੇ ਉਹਨਾਂ ਨੇ ਕਿਵੇਂ ਖਾੜਕੂਆਂ ਦੀ ਮਦਦ ਕੀਤੀ। ਇਹ ਉਹ ਬਿਮਲ ਕੌਰ ਖਾਲਸਾ ਹੈ ਜਿਸ ਨੇ ਮੁਕਾਬਲੇ ਹੁੰਦਿਆਂ ਦੇ ਵਿੱਚ ਜਾ ਜਾ ਕੇ ਖਾੜਕੂਆਂ ਨੂੰ ਪੁਲਿਸ ਦੇ ਘੇਰੇ ਦੇ ਵਿੱਚੋਂ ਕੱਢਦੀ ਰਹੀ ਹੈ। ਉਹਦੇ ਵਿੱਚ ਇੱਕ ਕਹਾਣੀ ਮੈਂ ਤੁਹਾਨੂੰ ਸੁਣਾਵਾਂਗਾ। ਜਗਰੂਪ ਸਿੰਘ ਕਾਲਖ ਬਾਰੇ ਵੀ ਬਿਮਲ ਕੌਰ ਖਾਲਸਾ ਪਹੁੰਚ ਜਾਂਦੇ ਨੇ, ਪਰ ਕਿਉਂ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ, ਇਹਦੀ ਵੀ ਮੈਂ ਤੁਹਾਨੂੰ ਗੱਲਬਾਤ ਸੁਣਾਵਾਂਗਾ। ਤੇ ਦੋਸਤੋ, ਬਿਮਲ ਕੌਰ ਖਾਲਸਾ ਅਮਰ ਸ਼ਹੀਦ ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੋਧਾ ਲਾਇਆ ਸੀ, ਉਹਨਾਂ ਦੀ ਪਤਨੀ ਹੈ ਔਰ ਆਪਣਾ ਵੀ ਉਹਨਾਂ ਦਾ ਜਿਹੜਾ ਜੀਵਨ ਹੈ ਬਹੁਤ ਸੰਘਰਸ਼ਮਈ ਹੈ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਬਿਮਲਾ ਦੇਵੀ ਇੱਕ ਹਿੰਦੂ ਪਰਿਵਾਰ ਦੀ ਧੀ ਹੈ, ਜਿਸ ਦਾ ਕਿ ਬੇਅੰਤ ਸਿੰਘ ਜਿਹੜੇ ਪੁਲਿਸ ਦੇ ਵਿੱਚ ਨੌਕਰੀ ਕਰ ਰਹੇ ਹੁੰਦੇ ਨੇ, ਉਹਨਾਂ ਦੀ ਲਵ ਮੈਰਿਜ ਹੁੰਦੀ ਆ। ਉਹਨਾਂ ਦੀ ਚੰਡੀਗੜ੍ਹ ਵਿਖੇ ਉਹਨਾਂ ਨਾਲ ਮੁਲਾਕਾਤ ਹੁੰਦੀ ਆ। ਮੁਲਾਕਾਤ ਤੋਂ ਬਾਅਦ ਉਹਨਾਂ ਦਾ ਆਪਸ ਵਿੱਚ ਪਿਆਰ ਪੈ ਜਾਂਦਾ ਤੇ ਉਹਨਾਂ ਦਾ ਆਪਸ ਵਿੱਚ ਸ਼ਾਦੀ ਹੋ ਜਾਂਦੀ ਹੈ। ਤੇ ਸ਼ਾਦੀ ਹੋਣ ਤੋਂ ਬਾਅਦ ਦੋਸਤੋ, ਉਹ ਬਿਮਲ ਕੌਰ ਖਾਲਸਾ ਬਣ ਜਾਂਦੇ ਨੇ। ਤੇ ਜਿਹੜਾ ਬੇਅੰਤ ਸਿੰਘ ਦਾ ਪਿੰਡ ਹੈ, ਉਹ ਮਲੋਆ ਪਿੰਡ ਚੰਡੀਗੜ੍ਹ ਦੇ ਬਿਲਕੁਲ ਹੀ ਨਾਲ ਪੈਂਦਾ ਹੈਗਾ। ਤੇ ਇਹਨਾਂ ਦੀ ਜਨਵਰੀ ਉੱਨੀ ਸੌ ਛਿਹੱਤਰ ਦੇ ਵਿੱਚ ਦੋਸਤੋ ਲਵ ਮੈਰਿਜ ਯਾਨੀ ਕਿ ਸ਼ਾਦੀ ਹੋ ਜਾਂਦੀ ਹੈ। ਤੇ ਬੇਅੰਤ ਸਿੰਘ ਦਿੱਲੀ ਪੁਲਿਸ ਦੇ ਵਿੱਚ ਭਰਤੀ ਹੁੰਦਾ ਹੈ ਤੇ ਬਿਮਲ ਕੌਰ ਜਿਹੜੀ ਹੈਗੀ ਆ ਉਹ ਸਟਾਫ ਨਰਸ ਹੁੰਦੀ ਹੈ। ਇਸ ਦਰਮਿਆਨ ਉਹਨਾਂ ਦੀ ਜ਼ਿੰਦਗੀ ਬੜੇ ਵਧੀਆ ਢੰਗ ਨਾਲ ਚੱਲ ਰਹੀ ਹੁੰਦੀ ਆ। ਉਸੇ ਦਰਮਿਆਨ ਉੱਨੀ ਸੌ ਚੁਰਾਸੀ ਵਾਪਰ ਜਾਂਦਾ ਹੈ ਦੋਸਤੋ। ਤੁਹਾਨੂੰ ਪਤਾ ਉੱਨੀ ਸੌ ਚੁਰਾਸੀ ਦੇ ਵਿੱਚ ਜਿਹੜਾ ਆਪਣਾ ਇੰਦਰਾ ਗਾਂਧੀ ਵੱਲੋਂ ਜਦੋਂ ਅਕਾਲ ਤਖਤ ਸਾਹਿਬ ਦੇ ਉੱਪਰ ਟੈਂਕਾਂ ਗੋਲਿਆਂ ਦੇ ਨਾਲ ਹਮਲਾ ਕਰਕੇ ਢਾਹ ਦਿੱਤਾ ਜਾਂਦਾ ਅਕਾਲ ਤਖਤ ਸਾਹਿਬ ਨੂੰ, ਤੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ। ਤਾਂ ਇਸ ਤੋਂ ਬਾਅਦ ਜਿਹੜਾ ਬੇਅੰਤ ਸਿੰਘ ਦੇ ਵਿੱਚ ਬਦਲਾਅ ਆਉਂਦਾ ਹੈ, ਉਹ ਤੁਹਾਨੂੰ ਪਤਾ ਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਦਾ ਇਸ ਤਰ੍ਹਾਂ ਇੱਕੇ ਲਖਤ ਉਹਨਾਂ ਦੇ ਉੱਪਰ ਇਸ ਚੀਜ਼ ਦਾ ਇੰਨਾ ਵੱਡਾ ਅਸਰ ਹੁੰਦਾ, ਜਿਸ ਤੋਂ ਬਾਅਦ ਉਹਨਾਂ ਨੂੰ ਕੇਹਰ ਸਿੰਘ ਵੱਲੋਂ ਪ੍ਰੇਰਿਤ ਕੀਤਾ ਜਾਂਦਾ ਹੈ ਤੇ ਫਿਰ ਬਾਜ ਉਹਨਾਂ ਦੇ ਹੱਥ ਦੇ ਉੱਪਰ ਆ ਕੇ ਬੈਠ ਜਾਂਦਾ ਹੈ। ਉਸ ਤੋਂ ਬਾਅਦ ਚੌਦਾਂ ਅਕਤੂਬਰ ਉੱਨੀ ਸੌ ਚੁਰਾਸੀ ਨੂੰ ਉਹ ਅੰਮ੍ਰਿਤ ਛਕਦੇ ਨੇ। ਅੰਮ੍ਰਿਤ ਛਕਣ ਤੋਂ ਬਾਅਦ ਦੋਸਤੋ, ਜਿਹੜਾ ਤਿੰਨ ਦਿਨਾਂ ਬਾਅਦ ਬੀਬੀ ਬਿਮਲ ਕੌਰ ਵੱਲੋਂ ਵੀ ਅੰਮ੍ਰਿਤ ਛਕ ਲਿਆ ਜਾਂਦਾ ਹੈ ਤੇ ਬਿਮਲ ਕੌਰ ਖਾਲਸਾ ਬਣ ਜਾਂਦੇ ਨੇ। ਉਸ ਤੋਂ ਬਾਅਦ ਬਿਮਲ ਕੌਰ ਇਹ ਸਮਝ ਨਹੀਂ ਪਾਉਂਦੀ ਕਿ ਬੇਅੰਤ ਸਿੰਘ ਦੇ ਮਨ ਦੇ ਵਿੱਚ ਕੀ ਕੁਝ ਚੱਲ ਰਿਹਾ ਹੁੰਦਾਗਾ, ਤੇ ਉਸ ਚੀਜ਼ ਨੂੰ ਉਹ ਮਹਿਸੂਸ ਤਾਂ ਕਰਦੀ ਹੈ, ਪਰ ਉਹਦੇ ਮਨ ਦੇ ਵਿੱਚ ਇੰਨਾ ਵੱਡਾ ਕੋਈ ਮਤਲਬ ਬਦਲਾਅ ਆਇਆ ਹੋਇਆ, ਉਹਨੂੰ ਉਹ ਭਾਂਪ ਨਹੀਂ ਪਾਉਂਦੀ। ਆਖਰ ਨੂੰ ਸਤਵੰਤ ਸਿੰਘ ਤੇ ਕੇਹਰ ਸਿੰਘ ਦੇ ਨਾਲ ਮਿਲ ਕੇ ਉਹਨਾਂ ਨੇ ਇੰਦਰਾ ਗਾਂਧੀ ਦਾ ਜਿਹੜਾ ਸੋਧਾ ਲਾ ਦਿੱਤਾ ਇਕੱਤੀ ਅਕਤੂਬਰ ਨੂੰ, ਤੁਹਾਨੂੰ ਪਤਾ ਹੀ ਹੈ ਦੋਸਤੋ। ਤਾਂ ਉਸ ਤੋਂ ਬਾਅਦ ਜਿਹੜੀ ਇੱਕ ਲੇਡੀ ਕਾਲਜ ਦੇ ਵਿੱਚ ਉਸ ਸਮੇਂ ਨੌਕਰੀ ਕਰਦੀ ਸੀ ਬਿਮਲ ਕੌਰ ਖਾਲਸਾ, ਉਹਦੇ ਕਾਲਜ ਦੇ ਬਾਹਰ ਬਹੁਤ ਵੱਡੀ ਪੁਲਿਸ ਦੀ ਇੱਕ ਟੀਮ ਆਉਂਦੀ ਹੈ ਤੇ ਜਦੋਂ ਤੱਕ ਬਿਮਲ ਕੌਰ ਖਾਲਸਾ ਕੁਝ ਸਮਝ ਪਾਉਂਦੀ, ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਜਾਂਦੇ ਨੇ। ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਣ ਤੋਂ ਬਾਅਦ ਜਦੋਂ ਕਸਟਡੀ ਦੇ ਵਿੱਚ ਉਹਨਾਂ ਨੂੰ ਕੋਈ ਇੱਕ ਲੇਡੀ ਪੁਲਿਸ ਵਾਲੀ ਦੱਸਦੀ ਹੈ ਕਿ ਇਸ ਤਰ੍ਹਾਂ ਤੁਹਾਡੇ ਪਤੀ ਨੇ ਜਿਹੜਾ ਇੰਦਰਾ ਗਾਂਧੀ ਦਾ ਕਤਲ ਕਰ ਦਿੱਤਾ ਹੈ, ਤਾਂ ਦੋ ਹਫ਼ਤਿਆਂ ਦੀ ਪੁੱਛਗਿੱਛ ਤੋਂ ਬਾਅਦ ਦੋਸਤੋ, ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਜੇਲ੍ਹ 'ਚ ਭੇਜਿਆ ਜਾਂਦਾ। ਬਾਅਦ ਦੇ ਵਿੱਚੋਂ ਬਾਹਰ ਆ ਜਾਂਦੇ ਨੇ ਹਿਰਾਸਤ 'ਚੋਂ, ਤੇ ਹਿਰਾਸਤ ਦੇ ਵਿੱਚੋਂ ਵਾਪਸ ਆ ਕੇ ਦੋਸਤੋ ਉਹ ਚੰਡੀਗੜ੍ਹ ਮਲੋਆ ਪਿੰਡ ਦੇ ਵਿੱਚ, ਚੰਡੀਗੜ੍ਹ ਦੇ ਨਾਲ ਲੱਗਦਾ ਪਿੰਡ ਹੈ ਜਿਹੜਾ, ਆਪਣੇ ਪਰਿਵਾਰ ਦੇ ਕੋਲੇ ਆ ਜਾਂਦੇ ਨੇ, ਕਿਉਂਕਿ ਇਹੋ ਜਿਹੇ ਹਾਲਾਤ ਦੇ ਵਿੱਚ ਦਿੱਲੀ ਰਹਿਣਾ ਕਿਸੇ ਵੀ ਤਰ੍ਹਾਂ ਠੀਕ ਨਹੀਂ ਸੀਗਾ। ਉਹ ਆਪਣੇ ਬੱਚਿਆਂ ਦੇ ਨਾਲ ਇੱਥੇ ਆਉਂਦੇ ਨੇ ਜਦੋਂ ਦੋਸਤੋ, ਤਾਂ ਇੱਥੇ ਆ ਕੇ ਜਦੋਂ ਭਾਈ ਬੇਅੰਤ ਸਿੰਘ ਦਾ ਭੋਗ ਪਾਇਆ ਜਾਂਦਾ, ਤਾਂ ਉਸ ਭੋਗ ਦੇ ਉੱਪਰ ਉਮੜਿਆ ਹਜ਼ਾਰਾਂ ਖਾਲਸਿਆਂ ਦਾ ਇਕੱਠ। ਜਦੋਂ ਲੋਕ ਆਪਣੇ ਆਪ ਉਸ ਇਕੱਠ ਦੇ ਵਿੱਚ ਆਉਂਦੇ ਨੇ ਤਾਂ ਬਿਮਲ ਕੌਰ ਖਾਲਸਾ ਨੂੰ ਅਹਿਸਾਸ ਹੁੰਦਾ ਕਿ ਮੈਂ ਦਿੱਲੀ ਦੇ ਵਿੱਚ ਆਪਣੇ ਆਪ ਨੂੰ ਇਕੱਲੀ ਸਮਝ ਰਹੀ ਸੀ ਕਿ ਮੇਰਾ ਅੱਜ ਕੋਈ ਨਹੀਂ ਰਿਹਾ, ਪਰ ਉਹਨੂੰ ਫਿਰ ਮਹਿਸੂਸ ਹੁੰਦਾ ਕਿ ਜਿਹੜਾ ਇਹ ਲੋਕ ਨੇਗੇ ਮੇਰੇ ਨਾਲ ਡਟੇ ਖੜੇ ਨੇ। ਇਸ ਤੋਂ ਬਾਅਦ ਜਿਹੜਾ ਸਫ਼ਰ ਸ਼ੁਰੂ ਹੁੰਦਾ, ਉਹਨਾਂ ਨੂੰ ਐਮਪੀ ਬਣਨ ਦੀ ਜਿਹੜੀ ਕਵਾਇਤ ਹੈ ਉਹ ਦੋਸਤੋ ਸ਼ੁਰੂ ਹੋ ਜਾਂਦੀ ਹੈ। ਇਸੇ ਤਰ੍ਹਾਂ ਪੰਥਕ ਇਕੱਠ ਹੋਣ ਲੱਗਦੇ ਨੇ। ਹਰੇਕ ਇਕੱਠ ਦੇ ਵਿੱਚ ਬਿਮਲ ਕੌਰ ਖਾਲਸਾ ਨੂੰ ਸੱਦਿਆ ਜਾਣ ਲੱਗਦਾ ਹੈ ਤੇ ਬਿਮਲ ਕੌਰ ਖਾਲਸਾ ਹਰੇਕ ਇਕੱਠ ਦੇ ਵਿੱਚ ਜਾਂਦੀ ਹੈ। ਤੇ ਇਸੇ ਤਰ੍ਹਾਂ ਦੋਸਤੋ ਹੌਲੀ ਹੌਲੀ ਕਾਰਵਾਂ ਜਿਹੜਾ ਇਕੱਠਾ ਹੁੰਦਾ ਜਾਂਦਾ ਹੈ। ਲੇਕਿਨ ਇੱਕ ਘਟਨਾ ਉੱਨੀ ਸੌ ਛਿਆਸੀ ਦੇ ਵਿੱਚ ਵਾਪਰਦੀ ਹੈ, ਜਦੋਂ ਬਰਨਾਲੇ ਦੀ ਵਜ਼ਾਰਤ ਹੁੰਦੀ ਹੈ ਤਾਂ ਉੱਥੇ ਆਪਣਾ ਭਾਈ ਬੇਅੰਤ ਸਿੰਘ ਦੇ ਬਰਸੀ ਜਿਹੜੀ ਦੂਜੀ ਮਨਾਉਣੀ ਹੁੰਦੀ ਆ, ਤੇ ਉਸ ਬਰਸੀ ਦੇ ਉੱਪਰ ਦਰਬਾਰ ਸਾਹਿਬ ਦੇ ਵਿੱਚ ਬਹੁਤ ਵੱਡਾ ਇਕੱਠ ਹੋਇਆ ਹੁੰਦਾਗਾ। ਤਾਂ ਉੱਥੇ ਸ਼੍ਰੋਮਣੀ ਕਮੇਟੀ ਦੇ ਜਿਹੜੇ ਮੁਲਾਜ਼ਮ ਨੇ, ਉਹ ਜਿਹੜੀ ਉੱਥੇ ਜ਼ਿਆਦਾ ਮਤਲਬ ਆਪਸ ਵਿੱਚ ਤਣਾਅ ਵੱਧ ਗਿਆ ਸੀਗਾ, ਉੱਥੇ ਇੱਕ ਮੁਲਾਜ਼ਮ ਦੀ ਮੌਤ ਵੀ ਹੋ ਜਾਂਦੀ ਹੈ। ਇਸ ਮੌਤ ਦਾ ਜਿਹੜਾ ਕੇਸ ਸੀਗਾ, ਇਹ ਬੀਬੀ ਬਿਮਲ ਕੌਰ ਖਾਲਸਾ ਨੂੰ ਸਰਕਾਰ ਉਲਝਾਉਣ ਦੇ ਲਈ ਇਹਨਾਂ ਦੇ ਉੱਪਰ ਤਿੰਨ ਸੌ ਦੋ ਦਾ ਪਰਚਾ ਦਰਜ ਕਰ ਦਿੰਦੇ ਨੇ। ਇਸੇ ਤਰ੍ਹਾਂ ਫਿਰ ਇਹਨਾਂ ਦੇ ਉੱਪਰ ਸ਼ੁਰੂ ਹੁੰਦਾ ਪਰਚਿਆਂ ਦਾ ਦੌਰ, ਕਿੰਨੇ ਹੀ ਫਿਰ ਇਹਨਾਂ ਦੇ ਉੱਪਰ ਪਰਚੇ ਹੁੰਦੇ ਨੇ। ਲੇਕਿਨ ਆਖਰ ਨੂੰ ਦੋਸਤੋ ਉੱਨੀ ਸੌ ਉਨਾਨਵੇਂ ਆਉਂਦਾ ਹੈਗਾ। ਉੱਨੀ ਸੌ ਉਨਾਨਵੇਂ ਦੇ ਵਿੱਚ ਜਿਹੜਾ ਸਿਮਰਨਜੀਤ ਸਿੰਘ ਮਾਨ ਵੱਲੋਂ ਆਪਣੇ ਕੈਂਡੀਡੇਟ ਖੜੇ ਕਰੇ ਜਾਂਦੇ ਨੇ, ਜਿਹਦੇ 'ਚ ਬਿਮਲ ਕੌਰ ਖਾਲਸਾ ਨੂੰ ਤੇ ਸੁੱਚਾ ਸਿੰਘ ਜਿਹੜੇ ਬੇਅੰਤ ਸਿੰਘ ਦੇ ਫਾਦਰ ਸੀਗੇ, ਉਹਨਾਂ ਨੂੰ ਵੀ ਟਿਕਟ ਦਿੱਤੀ ਜਾਂਦੀ ਹੈ। ਤਾਂ ਦੋਸਤੋ ਵੱਡੀ ਲੀਡ ਲੈ ਕੇ ਬਿਮਲ ਕੌਰ ਖਾਲਸਾ ਐਮਪੀ ਬਣ ਜਾਂਦੇ ਨੇ, ਜਿੱਤ ਜਾਂਦੇ ਨੇ। ਤਾਂ ਦੋਸਤੋ ਉਸ ਤੋਂ ਬਾਅਦ ਫਿਰ ਦੋ ਸਾਲ ਉਥਲ ਪੁਥਲ ਦੇ ਜਿਹੜੇ ਸ਼ੁਰੂ ਹੁੰਦੇ ਨੇ ਔਰ ਸੰਘਰਸ਼ ਸ਼ੁਰੂ ਹੁੰਦਾ ਮੈਂ ਕਹਿ ਸਕਦਾ। ਤਾਂ ਖਾੜਕੂਵਾਦ ਬਹੁਤ ਵੱਧ ਚੁੱਕਿਆ ਹੁੰਦਾਗਾ ਤੇ ਖਾੜਕੂਵਾਦ ਦੇ ਵਧਣ ਤੋਂ ਬਾਅਦ ਜਦੋਂ ਦੋਸਤੋ ਬੇਅੰਤ ਦੀ ਸਰਕਾਰ ਆਉਂਦੀ ਹੈ, ਜਾਂ ਕਹਿ ਲਓ ਕਿ ਕੇਪੀਐਸ ਗਿੱਲ ਤੇ ਬੇਅੰਤ ਦੀ ਜੋੜੀ, ਇਹਨਾਂ ਵੱਲੋਂ ਦੋਸਤੋ ਫਿਰ ਆਤੰਕ ਮਚਾਇਆ ਜਾਂਦਾ ਹੈ। ਤੇ ਮੁਕਾਬਲੇ ਜਦੋਂ ਉਹਨਾਂ ਸਮਿਆਂ ਦੇ, ਤੇ ਇਸ ਸਮੇਂ ਤੋਂ ਪਹਿਲਾਂ ਦੀ ਮੈਂ ਗੱਲ ਕਰਦਾ, ਸੌਰੀ, ਜਦੋਂ ਉਨਾਨਵੇਂ ਤੋਂ ਬਾਅਦ ਜਦੋਂ ਵੀ ਕੋਈ ਮੁਕਾਬਲਾ ਹੁੰਦਾ ਤਾਂ ਉੱਥੇ ਬੀਬੀ ਬਿਮਲ ਕੌਰ ਖਾਲਸਾ ਆਪ ਪਹੁੰਚਦੇ ਨੇ। ਹੁੰਦੇ ਮੁਕਾਬਲਿਆਂ ਦੇ ਵਿੱਚ ਪਹੁੰਚ ਪਹੁੰਚ ਕੇ ਉੱਥੋਂ ਖਾੜਕੂਆਂ ਨੂੰ ਮੁਕਾਬਲਿਆਂ ਦੇ ਵਿੱਚੋਂ ਕੱਢ ਲਿਆਉਂਦੇ ਨੇ। ਇਸੇ ਤਰ੍ਹਾਂ ਇੱਕ ਘਟਨਾ ਮੁਕਾਬਲਾ ਜਿਹੜਾ ਸਾਡੇ ਮਲੇਰਕੋਟਲੇ ਦੇ ਲਾਗੇ ਜੌੜੇ ਪੁਲਾਂ ਕੋਲ ਇੱਕ ਪਿੰਡ ਦੇ ਵਿੱਚ ਜਿਹੜੇ ਆਪਣੇ ਸੀਗੇ ਜਗਰੂਪ ਸਿੰਘ ਕਾਲਖ, ਜਗਰੂਪ ਸਿੰਘ ਕਾਲਖ ਘੇਰੇ ਦੇ ਵਿੱਚ ਆ ਜਾਂਦੇ ਨੇ। ਤਾਂ ਦੋਸਤੋ ਉੱਥੇ ਬਿਮਲ ਕੌਰ ਖਾਲਸਾ ਪਹੁੰਚ ਜਾਂਦੇ ਨੇ। ਤਾਂ ਉੱਥੇ ਆ ਕੇ ਅਫਸਰਾਂ ਦੇ ਨਾਲ ਬਹਿਸਬਾਜ਼ੀ ਹੁੰਦੀ ਆ ਕਿ ਇੱਥੇ ਜਥੇਦਾਰ ਆ ਅੰਦਰ, ਇੱਥੇ ਜਗਰੂਪ ਸਿੰਘ ਕਾਲਖ ਹੈ। ਤਾਂ ਉਹ ਪੁਲਿਸ ਅਫਸਰ ਕਹਿੰਦੇ ਨੇ, ਬੀਬੀ ਅਸੀਂ ਤਿੰਨ ਪਾਸਿਆਂ ਤੋਂ ਘੇਰਾ ਪਾਇਆ ਹੋਇਆ, ਇੱਕ ਪਾਸਾ ਖਾਲੀ ਛੱਡਿਆ ਕਿ ਉਹ ਨਿਕਲ ਜਾਣ, ਪਰ ਉਹ ਪਤਾ ਨਹੀਂ ਕਿਉਂ ਬਾਹਰ ਆ ਹੀ ਨਹੀਂ ਰਹੇ। ਫਿਰ ਪਤਾ ਲੱਗਦਾ ਕਿ ਉਹਨੂੰ ਉਹ ਘਰ ਦਾ ਮਾਲਕ ਹੈ ਜਿਹੜਾ, ਉਹਨੂੰ ਕੋਈ ਬੇਸੁਰਤੀ ਦੀ ਦਵਾਈ ਪਿਆ ਕੇ ਉਹ ਬੇਸੁਰਤ ਕਰਕੇ ਉਹਨੂੰ ਫਿਰ ਪੁਲਿਸ ਨੂੰ ਲੈ ਕੇ ਆਇਆ ਹੁੰਦਾ ਹੈਗਾ। ਸੋ ਇਸ ਕਾਰਨ ਕਰਕੇ ਬੇਸੁੱਧ ਹੋਇਆ ਜਗਰੂਪ ਸਿੰਘ ਆਖਰ ਨੂੰ ਪੁਲਿਸ ਵੱਲੋਂ ਉੱਥੇ ਬੰਬ ਸਿੱਟ ਕੇ ਘਰ ਦੀ ਛੱਤ ਪਾੜ ਕੇ, ਉੱਦਾਂ ਤਾਂ ਨੇੜੇ ਲੱਗਣ ਦੀ ਜ਼ਰੂਰਤ ਨਹੀਂ ਹੁੰਦੀ, ਛੱਤ ਪਾੜ ਕੇ ਉਹਦੇ ਵਿੱਚ ਬੰਬ ਸੁੱਟ ਕੇ ਉਹਨਾਂ ਨੂੰ ਅੱਗ ਦੇ ਨਾਲ ਸਾੜ ਕੇ ਸ਼ਹੀਦ ਕਰ ਦਿੱਤਾ ਜਾਂਦਾ, ਬੰਬ ਨਾਲ ਉਡਾ ਦਿੱਤਾ ਜਾਂਦਾ। ਇਸੇ ਤਰ੍ਹਾਂ ਦੋਸਤੋ ਅੱਗੇ ਗੱਲ ਵੱਧਦੀ ਜਾਂਦੀ ਆ। ਆਖਰ ਨੂੰ ਸੁਮੇਧ ਸਿੰਘ ਸੈਣੀ ਇੱਕ ਮੁਕਾਬਲੇ ਦੇ ਵਿੱਚ, ਉਹ ਸਮਰਾਲੇ ਦੇ ਵਿੱਚ ਮੁਕਾਬਲਾ ਹੁੰਦਾ ਦੋਸਤੋ, ਉੱਥੇ ਬੀਬੀ ਬਿਮਲ ਕੌਰ ਖਾਲਸਾ ਦੀ ਸੁਮੇਧ ਸੈਣੀ ਦੇ ਨਾਲ ਬਹਿਸਬਾਜ਼ੀ ਹੋ ਜਾਂਦੀ ਆ। ਬਹਿਸਬਾਜ਼ੀ ਇੰਨੀ ਵੱਧ ਜਾਂਦੀ ਹੈ ਕਿ ਇੱਕ ਇਹਨਾਂ ਦਾ ਖਾਨਪੁਰ ਪਿੰਡ ਦਾ ਗਾਂਧੀ ਸੁਰੱਖਿਆ ਕਰਮੀ ਹੁੰਦਾ ਹੈਗਾ, ਜਿਹੜਾ ਕਿ ਬਿਮਲ ਕੌਰ ਖਾਲਸਾ ਦੇ ਨਾਲ ਹੁੰਦਾ ਹੈ, ਉਹ ਆਪਣੀ ਸਟੇਨ ਗਨ ਸੁਮੇਧ ਸੈਣੀ ਦੇ ਉੱਪਰ ਤਾਣ ਲੈਂਦਾ ਹੈ। ਇਸ ਤੋਂ ਬਾਅਦ ਦੋਸਤੋ ਫਿਰ ਜਿਹੜਾ ਇਹ ਇਹ ਟਕਰਾਅ ਜਿਹੜਾ, ਕਿਉਂਕਿ ਉਧਰ ਜ਼ਾਲਮ ਸੁਮੇਧ ਸਿੰਘ ਸੈਣੀ ਹੈ ਜਿਹੜਾ, ਉਹ ਹੱਦਾਂ ਪਾਰ ਕਰ ਚੁੱਕਿਆ ਸੀਗਾ, ਤਾਂ ਸੁਮੇਧ ਸਿੰਘ ਸੈਣੀ ਨੇ ਅਗਲੇ ਹੀ ਦਿਨ ਦੋਸਤੋ ਜਿਹੜਾ ਇੱਕ ਗਾਂਧੀ ਕਰਮਚਾਰੀ ਯਾਨੀ ਕਿ ਪੁਲਿਸ ਮੁਲਾਜ਼ਮ ਸੀਗਾ, ਉਹਨੂੰ ਗਾਇਬ ਕਰ ਦਿੱਤਾ ਜਾਂਦਾ, ਜਿਹਦਾ ਅੱਜ ਤੱਕ ਵੀ ਪਤਾ ਨਹੀਂ ਲੱਗ ਸਕਿਆ। ਸੋ ਦੋਸਤੋ ਇਹ ਗੱਲਾਂ ਚੱਲ ਹੀ ਰਹੀਆਂ ਹੁੰਦੀਆਂ ਨੇ, ਤਾਂ ਇਸੇ ਦਰਮਿਆਨ ਸੁਮੇਧ ਸੈਣੀ ਦੇ ਉੱਪਰ ਬੰਬ ਨਾਲ ਅਟੈਕ ਕਰ ਦਿੱਤਾ ਜਾਂਦਾ ਹੈ। ਦੋਸਤੋ ਜਦੋਂ ਉਹਦੇ ਉੱਪਰ ਅਟੈਕ ਹੁੰਦਾ ਹੈ ਤਾਂ ਤੁਹਾਨੂੰ ਇਹਨਾਂ ਗੱਲਾਂ ਦਾ ਪਤਾ ਹੈ ਕਿ ਚੰਡੀਗੜ੍ਹ ਦੇ ਵਿੱਚ ਜਦੋਂ ਅਟੈਕ ਹੁੰਦਾ ਤਾਂ ਉਹ ਉਸ ਅਟੈਕ ਦੇ ਵਿੱਚ ਬਚ ਜਾਂਦਾ ਹੈ ਜਿਹੜਾ ਸੁਮੇਧ ਸੈਣੀ ਹੈ। ਉਸ ਤੋਂ ਬਾਅਦ ਦੋਸਤੋ ਇਹਨਾਂ ਦੀ ਜਿਹੜੀ ਆਪਸ ਵਿੱਚ ਟਸਨ ਹੈ ਉਹ ਵੱਧ ਜਾਂਦੀ ਹੈ। ਕਾਰਨ ਕੀ ਹੈ ਕਿ ਸੁਮੇਧ ਸਿੰਘ ਸੈਣੀ ਤੇ ਹਮਲੇ ਤੋਂ ਬਾਅਦ ਜਿਹੜਾ ਪੂਹਲਾ ਨਿਹੰਗ ਹੁੰਦਾ ਦੋਸਤੋ, ਉਹ ਆਪਣੇ ਗੁੰਡਿਆਂ ਨੂੰ ਲੈ ਕੇ ਜਿਹੜੇ ਆਪਣੇ ਸਾਥੀ ਹੁੰਦੇ ਨੇ ਇਹਨਾਂ ਦੇ ਜਟਾਣਾ ਸਾਹਿਬ, ਜਟਾਣੇ ਦੇ ਤੇ ਆਪਣਾ ਦੂਸਰਾ ਚਰਨਜੀਤ ਸਿੰਘ ਚੰਨਾ, ਉਹਨਾਂ ਦੇ ਘਰੇ ਪਹੁੰਚ ਜਾਂਦਾ ਹੈ ਤੇ ਜਟਾਣੇ ਦੇ ਪਰਿਵਾਰ ਨੂੰ ਦੋਸਤੋ, ਬੱਚੀਆਂ ਨੂੰ, ਬਜ਼ੁਰਗ ਮਾਤਾਵਾਂ ਨੂੰ, ਉਹਦੀ ਦਾਦੀ ਨੂੰ ਸਾੜ ਦਿੱਤਾ ਜਾਂਦਾ ਹੈ ਦੋਸਤੋ। ਜਿਉਂਦਿਆਂ ਉਹਨਾਂ ਨੂੰ ਘਰ ਦੇ ਵਿੱਚ ਅੱਗ ਲਾ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਤਾਂ ਇਸ ਦੇ ਨਾਲ ਦੋਸਤੋ ਜਿਹੜੀ ਫਿਰ ਟਸਨ ਸੀ ਉਹ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਇਸੇ ਤਰ੍ਹਾਂ ਦੋਸਤੋ ਗੁਰਜੰਟ ਸਿੰਘ ਰਾਜਸਥਾਨੀ ਹੈ ਜਿਹੜਾ, ਉਹ ਬਿਮਲ ਕੌਰ ਖਾਲਸਾ ਦੇ ਇੱਕ ਇੰਦਰਜੀਤ ਕੌਰ ਕੋਈ ਇਹਨਾਂ ਦੀ ਅਸਿਸਟੈਂਟ ਹੁੰਦੀ ਹੈ, ਉਹਦੇ ਕੋਲੇ ਉਹਦਾ ਕੋਈ ਆਉਣਾ ਜਾਣਾ ਸੀ, ਯਾਨੀ ਕਿ ਠਾਰ ਕਹਿ ਲਓ, ਕੁਝ ਕਹਿ ਲਓ। ਇਸੇ ਤਰ੍ਹਾਂ ਇੱਕ ਦਿਨ ਉੱਨੀ ਅਗਸਤ ਉੱਨੀ ਸੌ ਇਕਾਨਵੇਂ ਨੂੰ ਤਾਂ ਇਹਦੇ ਉੱਪਰ ਬੰਬ ਚੱਲਦਾ ਹੈ ਤੇ ਉਸ ਤੋਂ ਬਾਅਦ ਅਗਸਤ ਦੇ ਵਿੱਚ ਹੀ ਦੋਸਤੋ ਜਿਹੜਾ ਗੁਰਜੰਟ ਸਿੰਘ ਰਾਜਸਥਾਨੀ ਦਾ ਬਿਮਲ ਕੌਰ ਖਾਲਸੇ ਦੇ ਘਰ ਦੇ ਬਿਲਕੁਲ ਪਿਛਲੇ ਪਾਸੇ ਨਾਲ ਮੁਕਾਬਲਾ ਹੋ ਜਾਂਦਾ ਹੈ ਤੇ ਉਹ ਸ਼ਹੀਦ ਹੋ ਜਾਂਦੇ ਆ ਆਪਣੇ ਸਾਥੀਆਂ ਦੇ ਸਮੇਤ। ਇਸ ਦੇ ਦਰਮਿਆਨ ਦੋਸਤੋ ਬੀਬੀ ਬਿਮਲ ਕੌਰ ਖਾਲਸਾ ਦਾ ਅਮਰੀਕਾ ਦੇ ਵਿੱਚ ਇੱਕ ਹੁੰਦਾ ਹੈ, ਫੇਰੀ ਹੁੰਦੀ ਹੈ, ਜਿਸ ਦੇ ਵਿੱਚ ਬਹੁਤ ਵੱਡੇ ਵੱਡੇ ਇਕੱਠ ਹੁੰਦੇ ਨੇ। ਉੱਥੋਂ ਦਾ ਸਾਰਾ ਸਿੱਖ ਭਾਈਚਾਰਾ ਜਿਹੜਾ ਬੀਬੀ ਜੀ ਨੂੰ ਅੱਖਾਂ ਤੇ ਬਿਠਾ ਲੈਂਦਾ ਹੈ, ਹੱਥਾਂ ਤੇ ਚੱਕ ਲੈਂਦਾ ਹੈ ਤੇ ਉਹਨਾਂ ਨੂੰ ਬਹੁਤ ਵੱਡਾ ਮਾਣ ਦਿੱਤਾ ਜਾਂਦਾ ਹੈ। ਇਹ ਫੇਰੀ ਹੈ ਜਿਹੜੀ ਬਹੁਤ ਸਫਲ ਰਹਿੰਦੀ ਹੈ। ਉਸ ਤੋਂ ਬਾਅਦ ਦੋਸਤੋ ਜਦੋਂ ਬੀਬੀ ਬਿਮਲ ਕੌਰ ਖਾਲਸਾ ਵਾਪਸ ਆਉਂਦੇ ਨੇ ਤਾਂ ਜਦੋਂ ਗੁਰਜੰਟ ਸਿੰਘ ਰਾਜਸਥਾਨੀ ਦਾ ਮੁਕਾਬਲਾ ਹੋ ਜਾਂਦਾ ਹੈ, ਉਸ ਤੋਂ ਬਾਅਦ ਦੋ ਸਤੰਬਰ ਉੱਨੀ ਸੌ ਇਕਾਨਵੇਂ ਨੂੰ ਦੋਸਤੋ ਬਿਮਲ ਕੌਰ ਖਾਲਸਾ ਘਰੇ ਮ੍ਰਿਤਕ ਪਾਏ ਜਾਂਦੇ ਨੇ, ਮ੍ਰਿਤਕ ਪਾਏ ਜਾਂਦੇ ਨੇ, ਜਦੋਂ ਕਿ ਉਹਨਾਂ ਦੇ ਘਰੇ ਇਹ ਕਿਹਾ ਜਾਂਦਾ ਹੈਗਾ ਕਿ ਬਿਮਲ ਕੌਰ ਖਾਲਸਾ ਆਪ ਕੰਮ ਕਰਿਆ ਕਰਦੇ ਸੀ ਆਪਣੇ ਹੱਥੀਂ, ਤੇ ਉਹਨਾਂ ਨੇ ਕੱਪੜੇ ਧੋਣ ਵਾਲੀ ਜਿਹੜੀ ਵਾਸ਼ਿੰਗ ਮਸ਼ੀਨ ਹੁੰਦੀ ਹੈ ਉਹਨੂੰ ਲਗਾਉਂਦੇ ਸਮੇਂ ਕਰੰਟ ਲੱਗਣ ਦੇ ਨਾਲ ਉਹਨਾਂ ਦੀ ਮੌਤ ਦੱਸੀ ਜਾਂਦੀ ਹੈ, ਜੋ ਕਿ ਬਿਲਕੁਲ ਹੀ ਬੇਬੁਨਿਆਦ ਸੀ। ਕਿਉਂਕਿ ਦੋਸਤੋ ਉਹਨਾਂ ਨੂੰ ਪੂਰਾ ਕਿਵੇਂ ਇਹ ਪਲਾਨ ਕੀਤਾ ਗਿਆ, ਜਾਂ ਤਾਂ ਉਹਦੇ ਨਾਲ ਤਾਰ ਲਾਈ ਗਈ, ਲੇਕਿਨ ਜਾਂ ਸਿੱਧਾ ਹੀ ਉਹਨਾਂ ਨੂੰ ਕਰੰਟ ਲਾ ਕੇ ਮਾਰ ਦਿੱਤਾ ਗਿਆ। ਕਿਉਂਕਿ ਦੋਸਤੋ ਇਹ ਗੱਲ ਇਸ ਕਰਕੇ ਪੁਖਤਾ ਨਾ ਹੋ ਸਕੀ ਕਿਉਂਕਿ ਇਹਨਾਂ ਦੇ ਜੇਠ ਦੇ ਵੱਲੋਂ ਇਹ ਅਪੀਲ ਵੀ ਕੀਤੀ ਗਈ ਕਿ ਇਹਨਾਂ ਦਾ ਪੋਸਟਮਾਰਟਮ ਕਰਾਇਆ ਜਾਵੇ, ਪਰ ਦੋਸਤੋ ਉਹਨਾਂ ਦਾ ਪੋਸਟਮਾਰਟਮ ਵੀ ਕਰਾਇਆ ਨਹੀਂ ਗਿਆ ਤੇ ਅੱਜ ਤੱਕ ਇਹ ਗੱਲ ਜਿਹੜੀ ਹੈਗੀ ਆ ਇਸੇ ਤਰ੍ਹਾਂ ਰਾਜ਼ ਬਣੀ ਰਹਿ ਗਈ, ਕਿਉਂਕਿ ਦੋਸਤੋ ਉਹਨਾਂ ਦਾ ਮੌਤ ਦਾ ਕੋਈ ਵੀ ਖੁਲਾਸਾ ਨਾ ਹੋ ਸਕਿਆ, ਕੋਈ ਇਨਕੁਆਇਰੀ ਨਾ ਹੋ ਸਕੀ। ਬਿਮਲ ਕੌਰ ਖਾਲਸਾ ਨੂੰ ਦੋਸਤੋ ਬਿਲਕੁਲ ਕਲੀਅਰ ਆਪਾਂ ਕਹਿ ਸਕਦੇ ਹਾਂ ਕਿ ਸ਼ਹੀਦ ਕੀਤਾ ਗਿਆਗਾ, ਕਿਹੜੇ ਜ਼ਾਲਮ ਵੱਲੋਂ ਕੀਤਾ ਗਿਆ। ਮੈਂ ਜੋ ਤੁਹਾਨੂੰ ਸਟੋਰੀ ਸੁਣਾਈ ਆ, ਇਹ ਜਿਹੜੇ ਪਾਪੀ ਜ਼ਾਲਮ ਅਫਸਰ ਸੀਗੇ ਉਸ ਸਮੇਂ ਇਹਨਾਂ ਨੂੰ ਇਹਨਾਂ ਦੇ ਮੂੰਹ ਨੂੰ ਖੂਨ ਲੱਗ ਚੁੱਕਿਆ ਸੀਗਾ ਔਰ ਇਹਨਾਂ ਨੂੰ ਖੁੱਲੀਆਂ ਛੋਟਾਂ ਦਿੱਤੀਆਂ ਹੋਈਆਂ ਸੀਗੀਆਂ, ਤੇ ਇਸੇ ਕਰਕੇ ਇਹਨਾਂ ਨੇ ਆਪਣੇ ਹਉਮੈ, ਕਿਉਂਕਿ ਬਿਮਲ ਕੌਰ ਖਾਲਸਾ ਮੈਂ ਤੁਹਾਨੂੰ ਜਿਵੇਂ ਦੱਸਿਆ ਖਾੜਕੂ ਸਿੰਘਾਂ ਨੂੰ ਮੁਕਾਬਲਿਆਂ ਦੇ ਵਿੱਚੋਂ ਵੀ ਕੱਢ ਕੇ ਲਿਆਉਂਦੇ ਸੀ, ਤੇ ਲੇਕਿਨ ਜਿਹੜਾ ਇਹਨਾਂ ਦੇ ਗਨਮੈਨ ਵੱਲੋਂ ਇਹਦੇ ਉੱਤੇ ਗੰਨ ਤਾਣੀ ਗਈ ਜਦੋਂ ਸਟੇਨ ਗੰਨ, ਉਦੋਂ ਬਾਅਦ ਤਾਂ ਫਿਰ ਦੋਸਤੋ ਉਹਨੇ ਆਪਣੇ ਆਪ ਨੂੰ ਇੱਕ ਤਰ੍ਹਾਂ ਨਹੀਂ ਜਿਵੇਂ ਆਪਾਂ ਕਹਿੰਦੇ ਆ ਹੰਕਾਰ ਨੂੰ ਸੱਟ ਵੱਜੀ ਤੇ ਜਟਾਣੇ ਵਾਲਾ ਮਾਮਲਾ ਹੋ ਗਿਆ ਦੋਸਤੋ। ਤੇ ਜਟਾਣੇ ਵਾਲੇ ਮਾਮਲੇ ਤੋਂ ਬਾਅਦ ਇਹਨਾਂ ਨੇ ਬੀਬੀ ਬਿਮਲ ਕੌਰ ਖਾਲਸਾ ਨੂੰ ਸ਼ਹੀਦ ਕੀਤਾ। ਤੇ ਦੋਸਤੋ ਇਸੇ ਬਿਮਲ ਕੌਰ ਖਾਲਸਾ ਦੇ ਪੁੱਤਰ ਭਾਈ ਸਰਬਜੀਤ ਸਿੰਘ ਨੂੰ ਆਪ ਲੋਕਾਂ ਨੇ ਜਿਹੜਾ ਫਰੀਦਕੋਟ ਤੋਂ ਮਾਣ ਬਖਸ਼ਿਆਗਾ, ਇਹ ਮਾਣ ਦੋਸਤੋ ਪੰਥਕ ਲਹਿਰ ਦਾ ਜਾਂ ਆਪਾਂ ਕਹਿ ਲਓ ਪੰਥਕ ਲਹਿਰ ਦੀ ਹੁਣ ਫੇਰ ਸ਼ੁਰੂਆਤ ਹੋ ਚੁੱਕੀ ਹੈ, ਜਿਹੜੀ ਕਿ ਕਿੱਥੇ ਤੱਕ ਪਹੁੰਚੂਗੀ ਇਹ ਆਉਣ ਵਾਲਾ ਸਮਾਂ ਦੱਸੇਗਾ। ਤੇ ਮੈਂ ਇੱਕ ਬੇਨਤੀ ਕਰਨੀ ਚਾਹੁੰਦਾ, ਜਿਹੜੇ ਲੋਕ ਕਈ ਮੈਂ ਦੇਖੇ ਨੇ ਤੇ ਭਾਈ ਸਰਬਜੀਤ ਸਿੰਘ ਨੂੰ ਟਰੋਲ ਕਰਨ ਦੀ ਕੋਸ਼ਿਸ਼ ਕਰਦੇ ਨੇ, ਉਹ ਬੇਸ਼ਰਮ ਲੋਕਾਂ ਨੂੰ ਇਹ ਨਹੀਂ ਪਤਾ ਸੋਸ਼ਲ ਮੀਡੀਆ ਦੇ ਥੱਲੇ ਤੁਸੀਂ ਕਮੈਂਟ ਕਰਨ ਲੱਗੇ ਇਹ ਨਹੀਂ ਸੋਚਦੇ ਕਿ ਇਹ ਭਾਈ ਸਰਬਜੀਤ ਸਿੰਘ ਉਸ ਬੇਅੰਤ ਸਿੰਘ ਦਾ ਖੂਨ ਹੈ ਜਿਸ ਖੂਨ ਨੇ ਪੰਜਾਬ ਦੇ ਲੋਕਾਂ ਦੀ ਪੱਗ, ਸਿੰਘਾਂ ਦੀ ਪੱਗ ਸਿਰ ਦੇ ਉੱਪਰ ਰੱਖੀ ਹੈ। ਤੁਹਾਡੇ ਜਿਹੜਾ ਬੰਦਾ ਕੋਈ ਕਮੈਂਟ ਇਹਨਾਂ ਦੇ ਖਿਲਾਫ ਲਿਖਣ ਦੀ ਕੋਸ਼ਿਸ਼ ਕਰਦਾ, ਉਹ ਪਹਿਲਾਂ ਆਪਣੇ ਬਾਪ ਬਾਰੇ ਸੋਚ ਲਿਆ ਕਰੇ ਕਿ ਮੇਰੇ ਬਾਪ ਨੇ ਕੀ ਕੀਤਾ ਸੀ ਜਾਂ ਕੀ ਕੀਤਾ ਹੈ, ਜਾਂ ਤੁਸੀਂ ਆਪ ਕੀ ਕਰਨ ਜੋਗਰੇ ਹੋ, ਕਿ ਸਿਰਫ ਕਮੈਂਟ ਕਰਨ ਹੀ ਜਾਣਦੇ ਹੋ ਜਾਂ ਫਿਰ ਤੁਸੀਂ ਸਿੱਖ ਹੈ ਹੀ ਨਹੀਂ, ਕੋਈ ਹੋਰ ਪੱਗ ਬੰਨ੍ਹ ਕੇ ਜਾਂ ਪੱਗ ਦੇ ਵਿੱਚ ਸਿਰ ਫਸਾ ਕੇ ਤੇ ਸਿੱਖ ਹੋਣ ਦੀ ਇੱਕ ਨਾਟਕ ਕਰਦੇ ਹੋ ਤਾਂ ਕਿ ਇਹ ਦਰਸਾਇਆ ਜਾਵੇ ਕਿ ਸ਼ਾਇਦ ਭਾਈ ਸਾਹਿਬ ਦਾ ਵੀ ਕੋਈ ਬੰਦਾ ਵਿਰੋਧ ਕਰ ਰਿਹਾ ਹੈਗਾ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।